ਸਾਡੀ ਧਰਤੀ ਨੂੰ ਕਿਹਨੇ ਨਜ਼ਰ ਲਾਈ? ਆਪ ਹੀ ਸਰਕਾਰਾਂ 'ਚ ਮੰਤਰੀ ਤੇ ਆਪ ਹੀ ਨਸ਼ੇ ਵੇਚਣੇ। ਜਦੋਂ ਸਾਡੇ ਹਾਕਮ ਐਂ ਕਰਨ ਲੱਗ ਗਏ, ਫਿਰ ਕੌਣ ਰਾਖੀ ਕਰ ਸਕਦਾ ਪੰਜਾਬ ਦੀ? ਇੱਕ ਇਹ ਦੋਨੇ ਹੀ ਸਰਕਾਰਾਂ ਜ਼ਿੰਮੇਵਾਰ ਪਹਿਲਾਂ ਵਾਲੀਆਂ। ਉਹ ਤਾਂ ਕਹਿੰਦੇ ਸੀ ਓਕੇ, ਆਪਣਾ ਹਿੱਸਾ ਸਾਨੂੰ ਦੇ ਜਾਓ, ਬਾਕੀ ਮਾਰ ਦਿਓ, ਜਨਤਾ ਦਾ ਕੀ ਹੈ। ਨਾ ਕੋਈ ਨੌਕਰੀ ਦਿੱਤੀ, ਫਿਰ ਵੀ ਪੌਣੇ ਚਾਰ ਲੱਖ ਕਰੋੜ ਦਾ ਕਰਜ਼ਾ ਕਿਵੇਂ ਚੜ੍ਹਤਾ ਬਈ? ਜਿਵੇਂ ਉਹ ਕਹਿੰਦੇ ਨੇ, ਕਹਿੰਦੇ ਸਾਡਾ ਦਾਅ ਲੱਗੂਗਾ, ਜੇ ਕਿਤੇ ਦੁਬਾਰਾ ਇਦਾਂ ਹੋ ਗਿਆ ਫਿਰ ਦੁਬਾਰੇ ਉਹ ਤਾਂ ਆਪਦੇ ਜਿਹੜਾ ਕੰਮ ਉਹਨਾਂ ਨੂੰ ਆਉਂਦਾ ਉਹ ਤਾਂ ਉਹੀ ਕਰਨਗੇ ਵੀਰੋ। ਸਾਡੀ ਧਰਤੀ ਨੂੰ ਕਿਹਨੇ ਨਜ਼ਰ ਲਾਈ, ਇਹਦੇ ਤੇ ਆਪਾਂ ਨੂੰ ਜਾਣਨ ਦੀ ਲੋੜ ਹੈ। ਬੜਾ ਵਧੀਆ ਸੀਗਾ ਜੀ ਸੂਬਾ, ਭੰਗੜੇ 'ਚ ਫਸਟ ਆਉਂਦੇ ਸੀ, ਕੁਸ਼ਤੀਆਂ 'ਚ ਦੰਗਲਾਂ 'ਚ ਫਸਟ ਆਉਣ ਵਾਲੇ ਬੰਦੇ ਸੀ ਦਾਰਾ ਸਿੰਘ ਹੋਰੀ, ਮਿਲਖਾ ਸਿੰਘ ਹੋਰਾਂ ਦੇ ਵਾਰਸਾਂ। ਹਾਕੀ 'ਚ ਅੱਜ ਵੀ ਗਿਆਰਾਂ ਚੋਂ ਨੌ ਪਲੇਅਰ ਪੰਜਾਬ ਦੇ ਨੇ ਔਰ ਨੌ ਚੋਂ ਪੰਜ ਸੱਤ ਆ ਸੰਸਾਰਪੁਰ ਮਿੱਠਾਪੁਰ ਦੇ ਹੀ ਨੇ, ਆ ਤੁਹਾਡੇ ਪਿੰਡਾਂ ਦੇ। ਖੇਡਾਂ 'ਚ ਫਸਟ ਆਉਂਦੇ ਸੀ, ਫੌਜ 'ਚ ਭਰਤੀ ਹੋਣ 'ਚ ਫਸਟ ਆਉਂਦੇ ਸੀ, ਕਰਨੈਲਾਂ ਜਰਨੈਲਾਂ ਦੇ ਨਾਂ ਤੇ ਪਿੰਡ ਜਾਣੇ ਜਾਂਦੇ ਸੀ ਕਿ ਆਹ ਕਿਹੜਾ ਪਿੰਡ ਹੈ, ਇੱਥੋਂ ਦਾ ਫਲਾਨਾ ਜਰਨੈਲ ਹੋਇਆ ਬਈ ਫੌਜ 'ਚ, ਉਹਨੇ ਇੰਨੇ ਟੈਂਕ ਦੁਸ਼ਮਣ ਦੇ ਉਡਾਤੇ ਸੀ। ਆਹ ਕਿਹੜਾ ਪਿੰਡ ਹੈ ਬਈ, ਇੱਥੋਂ ਦਾ ਫਲਾਨਾ ਪਹਿਲਵਾਨ ਹੋਇਆ ਬਈ, ਕਦੇ ਮਿੱਟੀ ਨਹੀਂ ਲੱਗਣ ਦਿੱਤੀ ਉਹਨੇ ਆਪਣੇ ਪਿੰਡੇ ਨੂੰ, ਢਹਿੰਦਾ ਹੀ ਨਹੀਂ ਸੀ ਕਿਸੇ ਤੋਂ, ਐਦਾਂ ਮਸ਼ਹੂਰ ਸੀ। ਅਚਾਨਕ ਐਸੀ ਨਜ਼ਰ ਲੱਗੀ, ਐਸੇ ਮਾੜੇ ਹਾਕਮ ਆਏ ਕਿ ਜਦੋਂ ਬਾਗ ਨੂੰ ਮਾਲੀ ਹੀ ਖਾਣ ਲੱਗ ਜੇ, ਉਹ ਬਾਗ ਦਾ ਫਿਰ ਕੌਣ ਰਖਵਾਲ ਰਾਖੀ ਕਰੂਗਾ? ਆਪ ਹੀ ਸਰਕਾਰਾਂ 'ਚ ਮੰਤਰੀ ਤੇ ਆਪ ਹੀ ਨਸ਼ੇ ਵੇਚਣੇ, ਆਪ ਹੀ ਨਸ਼ੇ ਵਿਕਾਉਣੇ, ਸਮਗਲਰਾਂ 'ਚ ਸਮਝੌਤੇ ਕਰਾਉਣੇ ਕਿ ਲੜੋ ਨਾ, ਇਕੱਠੇ ਮਿਲ ਕੇ ਵੇਚ ਲਓ, ਤੈਨੂੰ ਆਹ ਏਰੀਆ ਦੇ ਦਿੰਦੇ ਆ, ਤੈਨੂੰ ਆਹ ਏਰੀਆ ਦੇ ਦਿੰਦੇ ਆ। ਜਦੋਂ ਸਾਡੇ ਹਾਕਮ ਐਂ ਕਰਨ ਲੱਗ ਗਏ, ਫਿਰ ਕੌਣ ਰਾਖੀ ਕਰ ਸਕਦਾ ਪੰਜਾਬ ਦੀ? ਫਿਰ ਤਾਂ ਪੰਜਾਬ ਜਿਹੜਾ ਉਹ ਸੰਗਲਾਂ ਦੇ ਵਿੱਚ ਨੂੜਿਆ ਗਿਆ। ਹੌਲੀ ਹੌਲੀ ਕਰਕੇ ਸਾਡੇ ਧੀਆਂ ਪੁੱਤਾਂ ਨੂੰ ਉਹ ਇਸ ਗ੍ਰਿਫਤ ਦੇ ਵਿੱਚ ਲੈਂਦੇ ਗਏ। ਸਾਨੂੰ ਪਤਾ ਹੀ ਨਹੀਂ ਲੱਗਿਆ ਕਦੋਂ ਸਾਡੇ ਘਰ ਜਿਹੜੇ ਨੇ ਉਹ ਖਾਲੀ ਹੋ ਗਏ, ਜਦੋਂ ਕਦੋਂ ਸਾਡੇ ਚੁੱਲ੍ਹਿਆਂ ਦੀ ਅੱਗ ਜਿਹੜੀ ਹੈ ਹੌਲੀ ਹੌਲੀ ਕਰਕੇ ਬੁਝ ਗਈ, ਚੁੱਲ੍ਹਿਆਂ 'ਚ ਘਾਹ ਉੱਗ ਪਈ। ਇੱਕ ਇਹ ਦੋਨੇ ਹੀ ਸਰਕਾਰਾਂ ਜ਼ਿੰਮੇਵਾਰ ਪਹਿਲਾਂ ਵਾਲੀਆਂ। ਇੱਕ ਨੇ ਸ਼ੁਰੂ ਕੀਤਾ, ਦੂਜੇ ਨੇ ਫਿਰ ਵਧਾਇਆ ਉਹਨੂੰ, ਫਿਰ ਫਿਰ ਪਹਿਲੇ ਆ ਗਏ ਉਹਨਾਂ ਨੇ ਫਿਰ ਹੋਰ ਵਧਾਇਆ, ਫਿਰ ਫਿਰ ਦੂਜੇ ਆ ਗਏ ਉਹਨਾਂ ਨੇ ਹੋਰ ਵਧਾਇਆ। ਕਦੇ ਕਿਸੇ ਦੇ ਵਿਰੁੱਧ ਕੋਈ ਪਰਚਾ ਪੁਰਚਾ ਤਾਂ ਪਾਇਆ ਹੀ ਨਹੀਂ ਸੀ। ਆ ਜਿਹੜਾ ਹੁਣ ਕੰਮ ਕਰਨ ਲੱਗੇ ਹੋਏ ਆ, ਇਹ ਤਾਂ ਹੈ ਹੀ ਨਹੀਂ ਸੀ। ਉਹ ਤਾਂ ਕਹਿੰਦੇ ਸੀ ਓਕੇ, ਆਪਣਾ ਹਿੱਸਾ ਸਾਨੂੰ ਦੇ ਜਾਓ, ਬਾਕੀ ਮਾਰ ਦਿਓ, ਜਨਤਾ ਦਾ ਕੀ ਹੈ। ਸਗੋਂ ਨਸ਼ੇ ਵੱਧ ਫੈਲਾਓ, ਵੋਟਾਂ ਵੇਲੇ ਨਸ਼ੇ ਵੰਡ ਕੇ ਆਪਾਂ ਨੂੰ ਵੋਟਾਂ ਪਾਉਂਦੇ ਆ। ਫਿਰ ਇਹ ਇਹ ਤਾਂ ਲਾਓ, ਇਹ ਚੀਜ਼ ਤੋਂ ਪਹਿਲਾਂ ਇਹਨਾਂ ਨੂੰ ਪਹਿਲਾਂ ਲਾ ਦਿਓ, ਫਿਰ ਉਹ ਚੀਜ਼ ਤੋਂ ਥੋੜਾ ਜਿਹਾ ਹੱਥ ਖਿੱਚ ਲਓ, ਫਿਰ ਉਹ ਮੰਗਣਗੇ, ਹੱਥ ਬੰਨਣਗੇ, ਫਿਰ ਆਪਾਂ ਉਹਨਾਂ ਨੂੰ ਦੇ ਦਾਂਗੇ, ਉਹ ਖੁਸ਼ ਹੋ ਜਾਣਗੇ, ਉਹ ਵੋਟਾਂ ਪਾ ਦੇਣਗੇ। ਆ ਇਹਨਾਂ ਦਾ ਨਾ ਕੋਈ ਸਕੂਲ ਬਣਾਇਆ, ਨਾ ਕੋਈ ਕਾਲਜ ਬਣਾਇਆ, ਨਾ ਕੋਈ ਲਾਇਬ੍ਰੇਰੀ ਬਣਾਈ, ਨਾ ਕੋਈ ਹਸਪਤਾਲ ਬਣਾਇਆ, ਨਾ ਕੋਈ ਨੌਕਰੀ ਦਿੱਤੀ, ਫਿਰ ਵੀ ਪੌਣੇ ਚਾਰ ਲੱਖ ਕਰੋੜ ਦਾ ਕਰਜ਼ਾ ਕਿਵੇਂ ਚੜ੍ਹਤਾ ਬਈ? ਪੈਸੇ ਕਿੱਧਰ ਚਲੇ ਗਏ? ਮੈਨੂੰ ਤਾਂ ਜਦੋਂ ਪੰਜਾਬ ਮਿਲਿਆ ਆਮ ਆਦਮੀ ਪਾਰਟੀ ਨੂੰ ਸੋਲਾਂ ਮਾਰਚ ਦੋ ਹਜ਼ਾਰ ਬਾਈ ਨੂੰ, ਅੱਜ ਤਾਂ ਦੇਖਿਆ ਸਾਰਾ, ਹਰ ਫਾਈਲ ਐਂ ਲੱਗਦਾ ਖੂਨ ਨਾਲ ਲਿਖੀ ਹੈ, ਲੋਕਾਂ ਦੇ ਖੂਨ ਨਾਲ ਲਿਖੀ ਹੋਈਆਂ ਫਾਈਲਾਂ। ਕੋਈ ਫੈਸਲਾ ਜਨਤਾ ਦੇ ਹੱਕ 'ਚ ਕਰਿਆ ਹੋਵੇ ਮਾਂ ਦੇ ਪੁੱਤਾਂ ਨੇ? ਨਾ। ਜੋ ਫੈਸਲਾ ਆਪਣੇ ਪੁੱਤ ਲਈ, ਆਪਣੇ ਭਤੀਜੇ ਲਈ, ਆਪਣੇ ਸਾਲੇ ਲਈ, ਆਪਣੇ ਜੀਜੇ ਲਈ, ਬਸ ਇਹ ਤੋਂ ਬਾਅਦ ਖਤਮ ਦੁਨੀਆ ਸਾਰੀ। ਫਿਰ ਅਸੀਂ ਆ ਕੇ ਜਿਵੇਂ ਚਲੋ ਚੋਣ ਨਿਸ਼ਾਨ ਵੀ ਆਪਣਾ ਪ੍ਰਮਾਤਮਾ ਨੇ ਇਹੋ ਜਿਹੀ ਦਿੱਤਾ ਹੋਇਆ, ਝਾੜੂ ਜੀ ਦਾ ਕੰਮ ਵੀ ਸਫਾਈ ਕਰਨਾ ਹੀ ਹੈ। ਆਉਣ ਸਾਰ ਫਿਰ ਅਸੀਂ ਸਫਾਈ ਕਰਨੀ ਸ਼ੁਰੂ ਕੀਤੀ। ਜਦੋਂ ਸਫਾਈ ਹੋਣ ਲੱਗ ਗਈ ਤਾਂ ਲੋਕਾਂ ਨੂੰ ਪਤਾ ਲੱਗਣ, ਕਈ ਵਾਰੀ ਜਦੋਂ ਜ਼ਿਆਦਾ ਗੰਦ ਪਿਆ ਹੋਵੇ ਫਿਰ ਝਾੜੂ ਦੋ ਵਾਰੀ ਮਾਰਨਾ ਪੈਂਦਾ। ਮਾਵਾਂ ਭੈਣਾਂ ਬੈਠੀਆਂ ਨੇ, ਇਹ ਤਾਂ ਇਹਨਾਂ ਨੂੰ ਤਾਂ ਦੱਸਣ ਦੀ ਲੋੜ ਵੀ ਨਹੀਂ, ਚੋਣ ਨਿਸ਼ਾਨੇ ਤਾਂ ਧੜਕੀ ਧੜਕੀ ਪੰਜ ਵਜੇ ਹਨੇਰੇ 'ਚ ਵੀ ਭਾਲ ਲੈਂਦੀਆਂ ਨੇ ਕਿੱਥੇ ਜੇ ਪਿਆ ਝਾੜੂ। ਸੋ ਇਸ ਕਰਕੇ ਇਹ ਜਦੋਂ ਝਾੜੂ ਨੇ ਆਪਣਾ ਅਸਲੀ ਕੰਮ ਕਰਨਾ ਸ਼ੁਰੂ ਕੀਤਾ, ਅੱਜ ਉਹ ਦਿਨ ਹੈਗੇ ਨੇ, ਦੋ ਮਹੀਨੇ ਅਜੇ ਹੋਏ ਨੇ, ਫਰਵਰੀ 'ਚ ਕੀਤਾ ਸ਼ੁਰੂ, ਮਾਰਚ ਅਪ੍ਰੈਲ, ਆ ਮਈ ਆਈ ਹੈ, ਉਹਦੇ ਚੋਂ ਸਾਡੇ ਪੰਦਰਾਂ ਦਿਨ ਇੱਧਰ ਚਲੇ ਗਏ, ਆ ਜਿਹੜਾ ਸੰਕਟ ਆ ਗਿਆ ਸੀ ਬਾਰਡਰ ਤੇ, ਪਰ ਫਿਰ ਵੀ ਅਸੀਂ ਜਾਰੀ ਰੱਖਿਆ ਪੁਲਿਸ ਕਿਉਂਕਿ ਬਾਰਡਰ ਤੇ ਬਿਜ਼ੀ ਹੋ ਗਈ ਸੀ। ਹੁਣ ਫੇਰ ਦੁਬਾਰਾ ਜਾਰੀ ਉਸੇ ਸਪੀਡ ਤੇ ਰੱਖਾਂਗੇ, ਕਿਉਂਕਿ ਸਾਨੂੰ ਪਿਛਲੇ ਪਿੰਡ 'ਚ ਇੱਕ ਸਰਪੰਚ ਸਾਹਿਬ ਮਿਲੇ, ਲੰਗੜੋਆ ਪਿੰਡ ਹੈ ਨਵਾਂ ਸ਼ਹਿਰ ਕੋਲੇ, ਸਰਪੰਚ ਸਾਹਿਬ ਪੜ੍ਹੇ ਲਿਖੇ ਸੀ। ਉਹਨਾਂ ਨੂੰ ਕੇਜਰੀਵਾਲ ਸਾਹਿਬ ਨੇ ਪੁੱਛਿਆ ਵੀ ਕਿੰਨੇ ਪਰਸੈਂਟ ਨਸ਼ਾ ਖਤਮ ਹੋ ਗਿਆ? ਉਹ ਕਹਿੰਦਾ ਜੀ ਨੜਿਨਵੇਂ ਪਰਸੈਂਟ ਹੋ ਗਿਆ, ਪਰ ਹਜੇ ਬੀਜ ਨਹੀਂ ਨਾਸ ਹੋਇਆ, ਬੀਜ ਹੈਗਾ, ਆਪਾਂ ਬੀਜ ਵੀ ਨਾਸ ਕਰਨਾ, ਬੀਜ ਨਹੀਂ ਰਹਿਣ ਦੇਣਾ ਕਿਸੇ ਪਿੰਡ 'ਚ, ਕਿਉਂਕਿ ਕਿਤੇ ਫੇਰ ਨਾ ਉੱਗ ਪਏ ਦੁਬਾਰਾ। ਇਹ ਕਾਂਗਰਸ ਘਾਹ ਵਾਲਾ ਕੰਮ ਹੈ, ਉਹ ਪਤਾ ਹੀ ਨਹੀਂ ਲੱਗਦਾ ਕਦੋਂ ਹੋ ਜਾਂਦੀ ਹੈ ਰਾਤੋਂ ਰਾਤ। ਸੋ ਇਸ ਕਰਕੇ ਇਹ ਪੁਰਾਣੀਆਂ ਆ ਜਿਹੜੀਆਂ ਸਰਕਾਰਾਂ ਸੀ, ਜਿਹੜੇ ਅੱਜ ਇਸੇ ਕਰਕੇ ਨਹੀਂ ਬੋਲ ਸਕਦੇ, ਇਸੇ ਕਰਕੇ ਨਹੀਂ ਬੋਲ ਸਕਦੇ ਵੀ ਅਸੀਂ ਬੋਲੀਏ ਕੀ ਹੁਣ ਇਸ ਗੱਲ ਤੇ, ਅਸੀਂ ਤਾਂ ਕੀਤਾ ਹੋਇਆ ਕੰਮ ਇਹ, ਉਹਨਾਂ ਦੀ ਤਾਂ ਬੰਦੇ ਫੜੇ ਜਾ ਰਹੇ ਨੇ, ਉਹਨਾਂ ਦੀ ਸ਼ਹਿ ਪ੍ਰਾਪਤ ਬੰਦੇ ਨੇ ਉਹ ਜਿਹੜੇ ਨਸ਼ਾ ਵੇਚਦੇ ਜਾਂ ਨਸ਼ੇ ਵਾਲਿਆਂ ਨੂੰ ਜ਼ਮਾਨਤਾਂ ਦਿੰਦੇ ਉਹੀ ਸੀਗੇ। ਸੋ ਇਸ ਕਰਕੇ ਜੇ ਕਿਤੇ ਦੁਬਾਰਾ, ਜਿਵੇਂ ਉਹ ਕਹਿੰਦੇ ਨੇ, ਕਹਿੰਦੇ ਸਾਡਾ ਦਾਅ ਲੱਗੂਗਾ, ਜੇ ਕਿਤੇ ਦੁਬਾਰਾ ਇਦਾਂ ਹੋ ਗਿਆ ਫਿਰ ਦੁਬਾਰੇ ਉਹ ਤਾਂ ਆਪਦੇ ਜਿਹੜਾ ਕੰਮ ਉਹਨਾਂ ਨੂੰ ਆਉਂਦਾ ਉਹ ਤਾਂ ਉਹੀ ਕਰਨਗੇ ਵੀਰੋ।